ਚਿੜੀਆਂ ਦਾ ਚੰਬਾ। ਅੱਜ ਮਿੰਦੋ ਦਾ ਵਿਆਹ ਹੋ ਰਿਹਾ ਹੈ। ਘਰ ਵਿੱਚ ਖੂਬ ਰੌਣਕਾਂ ਅਤੇ ਚਹਿਲ-ਪਹਿਲ ਹੈ। ਡੋਲੀ ਦੀ ਵਿਦਾਇਗੀ ਦਾ ਸਮਾਂ ਹੋ ਚੁੱਕਾ ਹੈ। ਘਰ ਦੇ ਸਾਰੇ ਜੀਅ ਵਿਦਾਇਗੀ ਦੀਆਂ ਰਸਮਾਂ ਵਿੱਚ ਰੁੱਝੇ ਹੋਏ ਹਨ। ਵਿਆਹ ਵਿੱਚ ਆਈਆਂ ਮੇਲਣਾਂ ਬੈਰਾਗਮਈ ਗੀਤ ਗਾ ਰਹੀਆਂ ਹਨ। ਮਿੰਦੋ ਦੀਆਂ ਸਹੇਲੀਆਂ ਮਿੰਦੋ ਨੂੰ ਵਿਦਾਇਗੀ ਲਈ ਤਿਆਰ ਕਰ ਰਹੀਆਂ ਹਨ। ਬੈਂਡ ਬਾਜੇ ਵਾਲੇ ਬੈਰਾਗਮਈ ਧੁਨੀ ਰਾਹੀਂ ਮਾਹੌਲ ਨੂੰ ਗ਼ਮਗੀਨ ਕਰ ਰਹੇ ਹਨ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਜਾਣਾ। ਮਿੰਦੋ ਦੇ ਬਾਪੂ ਦੇ ਚਿਹਰੇ 'ਤੇ ਅਜੀਬ ਬੈਰਾਗੀ ਅਤੇ ਬੇਬਸੀ ਛਾਈ ਹੋਈ ਹੈ, ਜਿਵੇਂ ਕੋਈ ਉਸ ਤੋਂ ਉਸ ਦੀ ਬਹੁਤ ਕੀਮਤੀ ਚੀਜ਼ ਖੋਹ ਕੇ ਲਿਜਾ ਰਿਹਾ ਹੋਵੇ, ਉਹ ਚਾਹ ਕੇ ਵੀ ਕੁਝ ਨਹੀਂ ਕਰ ਪਾ ਰਿਹਾ ਹੋਵੇ। ਮਿੰਦੋ ਦੇ ਕੱਪੜੇ ਅਤੇ ਹੋਰ ਜ਼ਰੂਰੀ ਸਮਾਨ ਸੂਟਕੇਸਾਂ ਵਿੱਚ ਪਾ ਕੇ ਡੋਲੀ ਵਾਲੀ ਕਾਰ ਵਿੱਚ ਰੱਖੇ ਜਾ ਰਹੇ ਹਨ। ਇਹ ਦੇਖ ਕੇ ਮੇਰਾ ਮਨ ਕਿਸੇ ਗੂੜ੍ਹੀ ਸੋਚ ਵਿੱਚ ਚਲਾ ਗਿਆ। ਦੁਨੀਆ ਨੇ ਇਹ ਕਿਹੋ ਜਿਹੀ ਰੀਤ ਚਲਾਈ ਹੈ ਕਿ ਜਿਹੜੀ ਮਿੰਦੋ ਹੁਣ ਤੱਕ ਇਸ ਘਰ ਦੀ ਮੈਂਬਰ ਸੀ, ਉਹ ਪਲਾਂ ਵਿੱਚ ਹੀ ਕਿਸੇ ਹੋਰ ਘਰ ਦੀ ਮੈਂਬਰ ਬਣ ਗਈ। ਬਚਪਨ ਤੋਂ ਪਿਆਰ ਅਤੇ ਲਾਡਾਂ ਨਾਲ ਪਾਲ ਕੇ ਵੱਡੇ ਕੀਤੇ ਬੂਟੇ ਨੂੰ ਆਪਣੇ ਹੱਥਾਂ ਨਾਲ ਪੁੱਟ ਕੇ ਕਿਸੇ ਹੋਰ ਦੇ ਬੂਟੇ ਵਿੱਚ ਲਗਾ ਦੇਣਾ, ਇਹ ਕੋਈ ਸੌਖਾ ਕੰਮ ਨਹੀਂ ਹੁੰਦਾ। ਚਿੜੀਆਂ ਦਾ ਚੰਬਾ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ।